ਅੱਜ ਦੀ ਕਹਾਣੀ ਇੱਕ ਐਵੇਂ ਦੇ ਸ਼ਖਸ ਦੀ ਕਹਾਣੀ ਹੈ ਜਿਨੇ ਆਪਣੀ ਜ਼ਿੰਦਗੀ ਦੇ 25 ਸਾਲ ਇਟਲੀ ਵਿੱਚ ਗੁਜ਼ਾਰੇ ਤੇ ਜਦੋਂ ਆਪਣੇ ਦੇਸ਼, ਆਪਣੇ ਘਰ ਵਾਪਸ ਗਿਆ ਤੇ ਉਹਦੇ ਘਰ ਵਾਪਸ ਜਾਂਦਿਆਂ ਹੀ ਉਹਦੀਆਂ ਦੋ ਜਵਾਨ ਧੀਆਂ ਦੀ ਮੌਤ ਹੋ ਜਾਂਦੀ ਹੈ। ਹੁਣ ਇਹ ਮੌਤ ਦੇ ਪਿੱਛੇ ਦੇ ਕਾਰਨ ਕੀ ਸਨ, ਕਿੰਨਾ ਹਾਲਾਤਾਂ 'ਚ ਇਹ ਸਭ ਕੁਝ ਹੋਇਆ, ਦੱਸਦੇ ਹਾਂ ਤੁਹਾਨੂੰ ਅੱਗੇ ਡਿਟੇਲ ਦੇ ਵਿੱਚ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਇਹਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ Pakistan Punjab 'ਚੋਂ। ਇੱਥੋਂ ਦੀ ਇੱਕ ਜਗ੍ਹਾ ਪੈਂਦੀ ਹੈ ਨੌਸ਼ਹਿਰਾ ਵਿਰਕਾਂ, ਇੱਥੋਂ ਦੀ ਇਹ ਫੈਮਿਲੀ ਰਹਿਣ ਵਾਲੀ ਹੁੰਦੀ ਹੈ। ਫੈਮਿਲੀ ਦੇ ਵਿੱਚ ਜਿਹੜੇ ਜ਼ੁਲਫਿਕਾਰ ਸੀਗੇ, ਉਹ ਇਟਲੀ ਦੇ ਵਿੱਚ ਪਿਛਲੇ 25 ਸਾਲਾਂ ਤੋਂ ਰਹਿ ਰਹੇ ਸੀਗੇ ਤੇ ਘਰ ਦੇ ਵਿੱਚ ਇਹਨਾਂ ਦੀ ਜਿਹੜੀ ਪਤਨੀ ਹੁੰਦੀ ਹੈ, ਉਹਦਾ ਨਾਮ ਹੁੰਦਾ ਆ ਕੇਸ਼ਵਰ, ਤੇ ਇਹਨਾਂ ਦੀਆਂ ਤਿੰਨ ਬੇਟੀਆਂ ਸੀਗੀਆਂ। ਜਿਹੜੀ ਵੱਡੀ ਬੇਟੀ ਸੀਗੀ ਸਭ ਤੋਂ, ਉਹ ਵਿਆਹੀ ਹੋਈ ਸੀ, ਉਹਦੇ ਬੱਚੇ ਵੀ ਵੱਡੇ ਸੀਗੇ, ਹਾਲਾਂਕਿ ਉਹਦਾ ਨਾਮ ਸਾਨੂੰ ਨਹੀਂ ਪਤਾ। ਤੇ ਜਿਹੜੀਆਂ ਇਹਦੀਆਂ ਦੋ ਛੋਟੀਆਂ ਬੇਟੀਆਂ ਸੀਗੀਆਂ ਜਿਨ੍ਹਾਂ ਦੇ ਕਤਲ ਹੋਏ ਸੀਗੇ, ਉਹਨਾਂ ਚੋਂ ਵੱਡੀ ਬੇਟੀ ਸੀਗੀ ਜਿਹੜੀ, ਉਹਦਾ ਨਾਮ ਸੀਗਾ ਤਾਨੀਆ, ਉਹ 22 ਸਾਲਾਂ ਦੀ ਸੀਗੀ। ਤੇ ਜਿਹੜੀ ਇਹਨਾਂ ਦੀ ਸਭ ਤੋਂ ਛੋਟੀ ਬੇਟੀ ਸੀਗੀ, ਉਹਦਾ ਨਾਮ ਸੀਗਾ ਅਨੀਲਾ, ਉਹ 19 ਸਾਲਾਂ ਦੀ ਹੈ। ਤੇ ਇਹ ਦੋਨੋਂ ਬੇਟੀਆਂ ਸੀਗੀਆਂ ਜਿਹੜੀਆਂ ਇਹਦੀਆਂ ਇੱਥੇ ਰਹਿ ਕੇ ਪੜ੍ਹਾਈ ਕਰ ਰਹੀਆਂ ਸੀਗੀਆਂ। ਤੇ ਇਹਨਾਂ ਦੇ ਜਿਹੜੇ ਪਿਤਾ ਜੀ ਸੀਗੇ, ਉਹ ਪਿਛਲੇ 25 ਸਾਲਾਂ ਤੋਂ ਇਟਲੀ ਦੇ ਵਿੱਚ ਰਹਿ ਰਹੇ ਸੀਗੇ ਤਾਂ ਕਿ ਉਹ ਆਪਣੇ ਬੱਚਿਆਂ ਨੂੰ ਚੰਗੀ ਪਰਵਰਿਸ਼ ਦੇ ਸਕਣ, ਉਹਨਾਂ ਲਈ ਚੰਗਾ ਭਵਿੱਖ ਬਣਾ ਸਕਣ। ਫਿਰ ਐਵੇਂ ਦਾ ਕੀ ਹੁੰਦਾ ਆ ਜੋ ਇਟਲੀ ਤੋਂ ਜਿਹੜਾ ਪਿਤਾ ਆ ਆਪਣੇ ਵਤਨ ਵਾਪਸ ਆਉਂਦਾ ਆ ਤੇ ਆਉਂਦੀਆਂ ਉਹਦੀਆਂ ਜਵਾਨ ਧੀਆਂ ਦੀ ਹੈ ਜਿਹੜੀ ਉਹ ਮੌਤ ਹੋ ਜਾਂਦੀ ਹੈ। ਪੁਲਿਸ ਨੂੰ ਜੋ ਇਹ ਜ਼ੁਲਫਿਕਾਰ ਸੀਗਾ, ਉਹ ਬਿਆਨ ਦਿੰਦਾ ਆ, ਬਿਆਨਾਂ ਦੇ ਵਿੱਚ ਦੱਸਦਾ ਆ ਕਿ ਮੈਂ 19 ਮਈ 2025 ਨੂੰ ਬੈਂਕ ਗਿਆ ਸੀਗਾ ਸਵੇਰੇ ਤਕਰੀਬਨ 9:30 ਵਜੇ, ਤੇ ਮੈਂ ਉੱਥੋਂ 12 ਲੱਖ ਕੈਸ਼ ਕਢਾ ਕੇ ਲਿਆਇਆ ਸੀਗਾ, ਜੋ ਘਰ ਆਣ ਕੇ ਮੈਂ ਆਪਣੀ ਵੱਡੀ ਬੇਟੀ ਤਾਨੀਆ ਨੂੰ ਫੜਾਏ ਸੀਗੇ ਉਹ ਪੈਸੇ, ਤੇ ਮੈਂ ਉਹਨੂੰ ਕਿਹਾ ਸੀਗਾ ਕਿ ਜਦੋਂ ਮੈਨੂੰ ਜ਼ਰੂਰਤ ਹੋਏਗੀ ਮੈਂ ਪੈਸੇ ਤੇਰੇ ਤੋਂ ਲੈ ਲਵਾਂਗਾ। ਤੇ ਜੋ ਤਾਨੀਆ ਸੀਗੀ, ਉਹਨੇ ਪੈਸੇ ਸੰਭਾਲ ਕੇ ਰੱਖਤੇ ਸੀਗੇ। ਜ਼ੁਲਫਿਕਾਰ ਇਹ ਵੀ ਦੱਸਦਾ ਆ ਕਿ ਮੈਂ 3000 ਯੂਰੋ ਵੀ ਲੈ ਕੇ ਆਇਆ ਸੀਗਾ, ਉਹ ਵੀ ਸਾਡੇ ਘਰ ਦੇ ਵਿੱਚ ਹੀ ਪਏ ਸੀਗੇ। ਤੇ ਇਹਦੀ ਜਿਹੜੀ ਛੋਟੀ ਬੇਟੀ ਸੀਗੀ ਅਨੀਲਾ, ਜਿਹੜੀ 19 ਸਾਲਾਂ ਦੀ ਸੀਗੀ ਜਿਹੜੀ, ਉਹ 11ਵੀਂ ਜਮਾਤ 'ਚ ਪੜ੍ਹਦੀ ਸੀਗੀ। ਉਹ ਆਪਣੇ ਪਿਤਾ ਨੂੰ ਕਹਿੰਦੀ ਹੈ ਕਿ ਮੈਨੂੰ ਕੁਝ ਸਮਾਨ ਚਾਹੀਦਾ ਆ, ਪੜ੍ਹਾਈ ਦੇ ਨਾਲ ਰਿਲੇਟਡ ਕੋਈ ਸਮਾਨ ਚਾਹੀਦਾ ਆ, ਤੇ ਮੈਨੂੰ ਤੁਸੀਂ ਬਾਜ਼ਾਰ 'ਚੋਂ ਲਿਆ ਕੇ ਦੇਵੋ। ਇਹ ਆਪਣੀ ਬੇਟੀ ਨੂੰ ਕਹਿੰਦਾ ਹੈ ਕਿ ਤੂੰ ਮੇਰੇ ਨਾਲ ਹੀ ਚੱਲ, ਮੈਨੂੰ ਨਹੀਂ ਪਤਾ ਕਿ ਤੈਨੂੰ ਕੀ ਚਾਹੀਦਾ ਆ, ਤੇ ਤੂੰ ਮੇਰੇ ਨਾਲ ਚੱਲ, ਤੂੰ ਆਪਣੀ ਮਰਜ਼ੀ ਦੇ ਨਾਲ ਲੈ ਲਵੀਂ ਵੇਖ ਕੇ। ਇਹ ਕਹਿੰਦੀ ਹੈ ਕਿ ਨਹੀਂ, ਮੈਂ ਪੜ੍ਹਾਈ ਬਹੁਤ ਕਰਨੀ ਹੈ, ਮੇਰੇ ਐਗਜ਼ਾਮ ਆ ਗਏ ਹੈ ਤੇ ਮੈਂ ਜਾ ਤਾਂ ਨਹੀਂ ਸਕਦੀ, ਮੈਂ ਤੁਹਾਨੂੰ ਲਿਖ ਕੇ ਦੇ ਦਿੰਦੀ ਹਾਂ, ਤੁਸੀਂ ਉਹ ਸਮਾਨ ਬਾਜ਼ਾਰ 'ਚੋਂ ਲੈ ਆਇਓ। ਹੁਣ ਇਹਦਾ ਪਿਤਾ ਕਹਿੰਦਾ ਹੈ ਕਿ ਠੀਕ ਆ। ਤੇ ਇਹਦਾ ਪਿਤਾ ਬਾਜ਼ਾਰ ਚੱਲਾ ਸੀਗਾ, ਨਾਲ ਹੀ ਇਹਦੀ ਮਾਂ ਵੀ ਤਿਆਰ ਸੀਗੀ, ਉਹਨੇ ਵੀ ਜਾਣਾ ਸੀਗਾ ਨਾਲ ਹੀ, ਕਿਉਂਕਿ ਉਹਨੇ ਵੀ ਕੁਝ ਸ਼ਾਪਿੰਗ ਕਰਨੀ ਸੀਗੀ। ਤਾਂ ਹੁਣ ਇਹਦੇ ਪਿਤਾ ਤੇ ਇਹਦੀ ਮਾਤਾ ਜਿਹੜੀ ਸੀਗੀ, ਉਹ ਦੋਨੋਂ ਜਣੇ ਬਾਜ਼ਾਰ ਚਲੇ ਜਾਂਦੇ ਆ। ਹੁਣ ਇਹ ਜਦੋਂ ਬਾਜ਼ਾਰ ਜਾਂਦੇ ਆ, ਉੱਥੋਂ ਜਾ ਕੇ ਸਮਾਨ ਲੈ ਲੈਂਦੇ ਆ ਜੋ ਵੀ ਇਹਨਾਂ ਨੇ ਲੈਣਾ ਸੀਗਾ, ਤੇ ਇਹ ਘਰ ਫੋਨ ਕਰਦੇ ਆ, ਆਪਣੀ ਵੱਡੀ ਬੇਟੀ ਦੇ ਫੋਨ 'ਤੇ ਫੋਨ ਕਰਦੇ ਆ।
ਉਹ ਫੋਨ ਨਹੀਂ ਚੱਕਦੀ। 2-3 ਵਾਰੀ ਫੇਰ ਇਹ ਕਰਦੇ ਆ, ਜਦੋਂ ਨਹੀਂ ਚੱਕਦੀ ਤਾਂ ਇਹ ਆਪਣੇ ਗਵਾਂਢ 'ਚ ਇਹਨਾਂ ਦੀ ਇੱਕ ਫੈਮਿਲੀ ਰਹਿੰਦੀ ਸੀਗੀ, ਉਹਨਾਂ ਨੂੰ ਫੋਨ ਕਰਦੇ ਕਿ ਸਾਡੇ ਘਰ ਜਾ ਕੇ ਵੇਖਿਓ ਕਿ ਉਹ ਫੋਨ ਨਹੀਂ ਚੱਕ ਰਹੀਆਂ ਮੇਰੀਆਂ ਬੇਟੀਆਂ। ਤਾਂ ਜਿਹੜੇ ਗਵਾਂਢੀ ਸੀਗੇ ਉਹ ਆਪਣੇ ਬੇਟੇ ਨੂੰ ਭੇਜਦੇ ਆ, ਕਹਿੰਦੇ ਆ ਕਿ ਉਹਨਾਂ ਦੇ ਘਰ ਵੇਖ ਕੇ ਆਓ, ਫੋਨ ਨਹੀਂ ਚੱਕ ਰਹੀਆਂ, ਕੀ ਕਰ ਰਹੀਆਂ ਆ। ਹੁਣ ਉਹਨਾਂ ਦਾ ਜਦੋਂ ਬੇਟਾ ਉੱਥੇ ਉਹਨਾਂ ਦੇ ਘਰ ਜਾਂਦਾ ਆ ਤੇ ਵੇਖਦਾ ਆ ਕਿ ਦਰਵਾਜ਼ਾ ਖੁੱਲ੍ਹਾ ਆ। ਹੁਣ ਜਦੋਂ ਦਰਵਾਜ਼ਾ ਖੁੱਲ੍ਹਾ ਵੇਖਦਾ ਆ ਅੰਦਰ ਜਾ ਕੇ ਤੇ ਦੋ ਕਤਲ ਹੋਏ ਹੁੰਦੇ ਆ, ਉੱਥੇ ਜ਼ਮੀਨ 'ਤੇ ਲਾਸ਼ਾਂ ਪਈਆਂ ਹੁੰਦੀਆਂ ਆ। ਫਿਰ ਇਹ ਆਪਣੇ ਘਰ ਭੱਜ ਕੇ ਵਾਪਸ ਆਉਂਦਾ ਆ। ਇਹ ਇੰਨਾ ਡਰਿਆ ਹੋਇਆ ਸੀਗਾ ਤੇ ਇਹਨੂੰ ਵੇਖ ਕੇ ਇਹਦਾ ਪਿਤਾ ਕਹਿੰਦਾ ਆ ਕਿ ਕੀ ਗੱਲ ਆ, ਤੂੰ ਵੇਖ ਕੇ ਨਹੀਂ ਆਇਆ ਕਿ ਉਹ ਕਿੱਥੇ ਹੈ, ਕੀ ਕਰ ਰਹੀਆਂ ਉਹਨਾਂ ਦੀਆਂ ਬੇਟੀਆਂ? ਉਹ ਕਹਿੰਦਾ ਆ ਕਿ ਉਹਨਾਂ ਦੇ ਤਾਂ ਕਤਲ ਹੋ ਗਏ ਆ। ਹੁਣ ਇਸ ਲੜਕੇ ਦਾ ਪਿਤਾ ਵੀ ਉੱਥੇ ਜਾਂਦਾ ਹੈ, ਜਦੋਂ ਜਾ ਕੇ ਵੇਖਦੇ ਜ਼ਮੀਨ 'ਤੇ ਲਾਸ਼ਾਂ ਪਈਆਂ ਸੀਗੀਆਂ। ਹੁਣ ਇਹ ਜਿਹੜਾ ਜ਼ੁਲਫੀਕਾਰ ਨੂੰ ਫੋਨ ਕਰਦੇ ਆ, ਉਹ ਘਰ ਆਉਂਦਾ ਆ, ਘਰ ਆਣ ਕੇ ਉਹ ਵੀ ਰੋਣਾ ਪਿੱਟਣਾ ਸ਼ੁਰੂ ਕਰ ਦਿੰਦਾ ਆ। ਤੇ ਫਿਰ ਇਸੇ ਦੌਰਾਨ ਹੀ ਜਿਹੜਾ ਪੁਲਿਸ ਨੂੰ ਫੋਨ ਕੀਤਾ ਜਾਂਦਾ ਆ, ਪੁਲਿਸ ਮੌਕੇ 'ਤੇ ਪਹੁੰਚਦੀ ਆ ਤੇ ਇਹੀ ਸਭ ਕੁਝ ਉਸ ਦਿਨ ਹੋਇਆ ਸੀਗਾ। ਹੁਣ ਪੁਲਿਸ ਪੁੱਛਦੀ ਹੈ ਕਿ ਤੁਹਾਨੂੰ ਕਿਸ 'ਤੇ ਕੋਈ ਸ਼ੱਕ ਆ ਕਿ ਤੁਹਾਡੀਆਂ ਦੋ ਜਵਾਨ ਬੇਟੀਆਂ ਦੀ ਮੌਤ ਹੋ ਗਈ ਹੈ, ਕਿਸੇ ਦੇ ਨਾਲ ਕੋਈ ਤੁਹਾਡੀ ਦੁਸ਼ਮਣੀ ਹੋਏ? ਇਹ ਦੱਸਦਾ ਹੈ ਕਿ ਮੇਰੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਮੈਂ ਤਾਂ ਪਿਛਲੇ 25 ਸਾਲਾਂ ਤੋਂ ਬਾਹਰ ਰਹਿ ਰਿਹਾ ਸੀਗਾ, ਮੇਰੀ ਭਲਾ ਕਿਸੇ ਦੇ ਨਾਲ ਕੀ ਦੁਸ਼ਮਣੀ ਹੋਏਗੀ। ਤਾਂ ਹੁਣ ਪੁਲਿਸ ਨੂੰ ਵੀ ਸਮਝ ਨਹੀਂ ਸੀ ਆ ਰਿਹਾ ਕਿ ਹੁਣ ਹੋਇਆ ਕੀ ਹੈ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਕੋਈ ਵੀ CCTV camera ਨਹੀਂ ਸੀ। ਤਾਂ ਹੁਣ ਪੁਲਿਸ ਹੈ ਜਿਹੜੀ ਆਸੇ-ਪਾਸਿਓਂ ਪਤਾ ਕਰਦੀ ਹੈ ਗਲੀ ਗਵਾਂਢ ਚੋਂ ਕਿ ਕਿਸੇ ਨੂੰ ਕੋਈ ਪਤਾ ਹੋਏ, ਕਿਸੇ ਨੇ ਕਿਸੇ ਨੂੰ ਆਉਂਦੇ ਜਾਂਦੇ ਕੋਈ ਵੇਖਿਆ ਹੋਏ। ਤਾਂ ਸਾਰੇ ਕਹਿ ਰਹੇ ਆ ਕਿ ਨਹੀਂ, ਅਸੀਂ ਕਿਸੇ ਨੂੰ ਆਉਂਦੇ ਜਾਂਦਿਆਂ ਤਾਂ ਨਹੀਂ ਵੇਖਿਆ। ਹੁਣ ਪੁਲਿਸ ਨੂੰ ਇੱਥੇ ਉਹਨਾਂ ਦੀ ਗਲੀ ਦੇ ਵਿੱਚ ਇੱਕ CCTV camera ਨਜ਼ਰ ਆਉਂਦਾ ਆ ਤੇ ਜਦੋਂ ਪੁਲਿਸ ਉਸ ਕੈਮਰੇ ਦੀਆਂ ਫੋਟੋਜ਼ ਚੈੱਕ ਕਰਦੀ ਹੈ ਤਾਂ ਉਹਦੇ ਵਿੱਚ ਵੀ ਪੁਲਿਸ ਨੂੰ ਕੁਝ ਨਹੀਂ ਮਿਲਦਾ। ਹੁਣ ਪੁਲਿਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਆਖਰ ਇਹ ਸਭ ਕੁਝ ਹੋਇਆ ਕਿਵੇਂ ਹੋਏਗਾ। ਹੁਣ ਪੁਲਿਸ ਕੀ ਕਰਦੀ ਹੈ, ਉਹਦੇ ਮਾਪਿਓ ਤੋਂ ਦੁਬਾਰਾ ਪੁੱਛਤਾਛ ਕਰਦੀ ਹੈ। ਤਾਂ ਪੁਲਿਸ ਨੂੰ ਇੱਥੇ ਉਹਨਾਂ ਦੇ ਬਿਆਨ ਇਸ ਵਾਰੀ ਥੋੜ੍ਹੇ ਬਦਲੇ ਨਜ਼ਰ ਆਉਂਦੇ ਆ। ਤੇ ਹੁਣ ਪੁਲਿਸ ਸੀਗੀ ਜਿਹੜੀ ਉਹਨਾਂ ਤੋਂ ਘੁਮਾ ਫਿਰਾ ਕੇ ਗੱਲਾਂ ਪੁੱਛ ਰਹੀ ਸੀ। ਤਾਂ ਹੁਣ ਹੁੰਦਾ ਕੀ ਹੈ, ਹੁਣ ਇੱਥੇ ਪੁਲਿਸ ਉਹਨਾਂ 'ਤੇ ਥੋੜ੍ਹੀ ਸਖਤੀ ਵਰਤਦੀ ਹੈ। ਜਦੋਂ ਸਖਤੀ ਵਰਤਦੀ ਹੈ ਤੇ ਜਿਹੜੀ ਕੇਸ਼ਵਰਾ ਹੁੰਦੀ ਹੈ, ਜਿਹੜੀ ਉਹਨਾਂ ਬੱਚੀਆਂ ਦੀ ਮਾਂ ਹੁੰਦੀ ਹੈ, ਉਹ ਟੁੱਟ ਜਾਂਦੀ ਹੈ। ਉਹ ਕਹਿੰਦੀ ਹੈ ਕਿ ਇਹਨਾਂ ਬੱਚੀਆਂ ਦਾ ਕਤਲ ਮੈਂ ਕੀਤਾ ਆ। ਹੁਣ ਉਹ ਕਹਿੰਦੇ ਹੈ ਕਿ ਇਹਦੇ ਵਿੱਚ ਜ਼ੁਲਫੀਕਾਰ ਦਾ ਕਿੰਨਾ ਕੁ ਹੱਥ ਆ? ਉਹ ਕਹਿੰਦੀ ਹੈ ਕਿ ਨਹੀਂ, ਜਦੋਂ ਮੈਂ ਇਹ ਕਤਲ ਕਰ ਰਹੀ ਸੀਗੀ ਇਹ ਤਾਂ ਬਾਥਰੂਮ ਵਿੱਚ ਸੀਗੇ, ਇਹਨਾਂ ਨੂੰ ਕੁਝ ਵੀ ਨਹੀਂ ਪਤਾ। ਹੁਣ ਪੁਲਿਸ ਨੂੰ ਇਹ ਲੱਗਦਾ ਹੈ ਕਿ ਐਵੇਂ ਕਿਵੇਂ ਹੋ ਸਕਦਾ ਹੈ ਕਿ ਘਰ 'ਚ ਦੋ ਜਵਾਨ ਮੌਤਾਂ ਹੋ ਗਈਆਂ ਹੋਣ, ਦੋ ਜਵਾਨ ਕੁੜੀਆਂ ਦੀਆਂ, ਤੇ ਇਹਨੂੰ ਜ਼ੁਲਫੀਕਾਰ ਨੂੰ ਕੁਝ ਪਤਾ ਨਾ ਹੋਏ। ਹੁਣ ਪੁਲਿਸ ਨੂੰ ਇੱਥੇ ਵੀ ਲੱਗਦਾ ਹੈ ਕਿ ਨਹੀਂ, ਇਹ ਝੂਠ ਬੋਲ ਰਹੀ ਹੈ, ਕਿਉਂਕਿ ਦੋ ਜਵਾਨ ਧੀਆਂ ਨੂੰ ਇੱਕ ਟਾਈਮ ਦੇ ਵਿੱਚ ਦੋਨਾਂ ਨੂੰ ਇਕੱਠੀਆਂ ਨੂੰ ਮਾਰਨਾ ਇਹ ਕਿਸੇ ਔਰਤ ਲਈ ਪੋਸੀਬਲ ਹੀ ਨਹੀਂ ਹੋ ਸਕਦਾ। ਤੇ ਹੁਣ ਇਸ ਤੋਂ ਬਾਅਦ ਕੀ ਕਰਦੇ ਆ, ਪੁਲਿਸ ਹੈ ਜਿਹੜੀ ਹੁਣ ਜ਼ੁਲਫੀਕਾਰ ਤੋਂ ਪੁੱਛਦੀ, ਉਹ ਕਹਿੰਦੀ ਹੈ ਕਿ ਤੇਰੀ ਵਾਈਫ ਨੇ ਤਾਂ ਸਾਨੂੰ ਸਭ ਕੁਝ ਦੱਸਤਾ ਆ, ਹੁਣ ਤੂੰ ਦੱਸ ਦੇ ਕਿ ਤੂੰ ਮਾਰਿਆ ਕਿੱਦਾਂ। ਤੇ ਹੁਣ ਜ਼ੁਲਫੀਕਾਰ ਨੂੰ ਲੱਗਦਾ ਹੈ ਕਿ ਹੋ ਸਕਦਾ ਹੈ ਮੇਰੀ ਵਾਈਫ ਟੁੱਟ ਗਈ, ਉਹਨੇ ਦੱਸਤਾ ਹੋਏ। ਹੁਣ ਉਹ ਕਹਿੰਦਾ ਹੈ ਕਿ ਹਾਂ, ਆਪਣੀਆਂ ਦੋਨਾਂ ਬੱਚੀਆਂ ਨੂੰ ਮੈਂ ਖੁਦ ਮਾਰਿਆ ਆ, ਆਪਣੇ ਹੱਥਾਂ ਨਾਲ ਮਾਰੀ ਹੈ ਗੋਲੀ ਉਹਨਾਂ ਨੂੰ।
ਤੇ ਪੁਲਿਸ ਹੈ ਜਿਹੜੀ ਉਹ ਤੋਂ ਵਜ੍ਹਾ ਪੁੱਛਦੀ ਹੈ ਕਿ ਕੀ ਵਜ੍ਹਾ ਸੀਗੀ ਜਿਹਦੇ ਕਰਕੇ ਤੂੰ ਆਪਣੀਆਂ ਦੋ ਜਵਾਨ ਧੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹੁਣ ਉਹ ਦੱਸਦਾ ਹੈ ਕਿ ਮੈਂ ਪਿਛਲੇ 25 ਸਾਲਾਂ ਤੋਂ ਇਟਲੀ 'ਚ ਰਹਿ ਰਿਹਾ ਵਾਂ ਤੇ ਮੈਂ ਦਿਨ ਰਾਤ ਇੱਕ ਕਰਕੇ ਕਮਾਈ ਕਰ ਰਿਹਾ ਵਾਂ ਤਾਂ ਕਿ ਮੇਰੀਆਂ ਧੀਆਂ ਦਾ ਭਵਿੱਖ ਹੈ ਜਿਹੜਾ ਉਹ ਚੰਗਾ ਕਰ ਸਕਾਂ, ਉਹਨਾਂ ਨੂੰ ਚੰਗੀ ਪਰਵਰਿਸ਼ ਦੇ ਸਕਾਂ, ਉਹਨਾਂ ਦੀ ਹਰ ਇੱਕ ਰੀਝ ਪੂਰੀ ਕਰ ਸਕਾਂ। ਕਹਿੰਦਾ ਕਿ ਮੇਰੀਆਂ ਧੀਆਂ ਨੇ ਕਿਹਾ ਕਿ ਸਾਨੂੰ ਇੱਕ ਮਹਿਲ ਵਰਗਾ ਘਰ ਚਾਹੀਦਾ ਆ, ਤੇ ਮੈਂ ਮਹਿਲ ਵਰਗਾ ਘਰ ਵੀ ਉਹਨਾਂ ਲਈ ਬਣਾ ਰਿਹਾ ਸੀਗਾ, ਇੱਕ ਕੋਠੀ ਤਿਆਰ ਕਰ ਰਿਹਾ ਸੀਗਾ ਜੋ ਕਿਸੇ ਮਹਿਲ ਤੋਂ ਘੱਟ ਨਹੀਂ ਸੀ। ਤੇ ਮੇਰੀਆਂ ਧੀਆਂ ਸੀਗੀਆਂ ਜਿਹੜੀਆਂ, ਮੈਨੂੰ ਨਹੀਂ ਸੀ ਪਤਾ ਕਿ ਉਹ ਮੇਰੀ ਪਿੱਠ ਪਿੱਛੇ ਕੀ ਕਰ ਰਹੀਆਂ ਆ। ਮੈਂ ਉਹਨਾਂ ਨੂੰ ਬਹੁਤ ਚੰਗਾ ਸਮਝਦਾ ਸੀਗਾ, ਪਰ ਉਹਨਾਂ ਨੇ ਮੇਰੀ ਨੱਕ ਕਟਾਤੀ। ਉਹ ਦੱਸਦਾ ਆ ਕਿ ਮੇਰੀ ਜਿਹੜੀ ਵੱਡੀ ਬੇਟੀ ਆ ਉਹ 22 ਸਾਲਾਂ ਦੀ ਹੈ ਤੇ ਪਿਛਲੇ 2 ਸਾਲਾਂ ਤੋਂ ਉਹਨੇ ਚੋਰੀ ਹੈ ਜਿਹੜਾ ਸਾਡੇ ਤੋਂ ਵਿਆਹ ਕਰਵਾ ਲਿਆ ਆ ਤੇ ਸਾਨੂੰ ਇਹਦੇ ਬਾਰੇ ਉਹਨੇ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ। ਤੇ ਜਿਹੜੀ ਮੇਰੀ ਛੋਟੀ ਬੇਟੀ ਹੈ ਉਹ ਵੀ ਉਹਦੇ ਨਕਸ਼ੇ ਕਦਮ ਤੇ ਚੱਲ ਰਹੀ ਹੈ, ਉਹਦਾ ਵੀ ਕਿਸੇ ਦੇ ਨਾਲ ਨਜਾਇਜ਼ ਰਿਸ਼ਤਾ ਆ। ਤੇ ਜਦੋਂ ਮੈਨੂੰ ਇਹਨਾਂ ਗੱਲਾਂ ਦਾ ਪਤਾ ਚੱਲਿਆ ਤੇ ਮੈਂ ਆਪਣਾ ਆਪਾ ਖੋ ਬੈਠਾ, ਮੈਨੂੰ ਨਹੀਂ ਸੀ ਸਮਝ ਆ ਰਿਹਾ ਕਿ ਹੁਣ ਮੈਂ ਕੀ ਕਰਾਂ। ਤੇ ਜਿਹੜੀ ਇਹਨਾਂ ਦੀ ਮਾਂ ਸੀਗੀ ਉਹਨਾਂ ਨੂੰ ਪਿਛਲੇ 1 ਸਾਲ ਤੋਂ ਇਹਨਾਂ ਸਭ ਚੀਜ਼ਾਂ ਦਾ ਪਤਾ ਸੀ, ਪਰ ਉਹਦੇ ਹੱਥ 'ਚ ਕੁਝ ਨਹੀਂ ਸੀ। ਹਾਲਾਂਕਿ ਉਹਨੇ ਆਪਣੀਆਂ ਬੇਟੀਆਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਹਰ ਇੱਕ ਤਰੀਕੇ ਨਾਲ ਸਮਝਾਇਆ, ਪਰ ਉਹ ਕੁਝ ਵੀ ਸਮਝਣ ਨੂੰ ਤਿਆਰ ਨਹੀਂ ਸਨ। ਉਹ ਆਪਣੀ ਮਾਂ ਨੂੰ ਅੱਗੋਂ ਜਵਾਬ ਦਿੰਦੀਆਂ ਸੀਗੀਆਂ, ਉਹਦੀ ਇੱਕ ਵੀ ਗੱਲ ਨਹੀਂ ਸੀ ਸੁਣਦੀਆਂ ਤੇ ਦੇਰ ਰਾਤ ਤੱਕ ਉਹ ਫੋਨ ਤੇ ਲੱਗੀਆਂ ਰਹਿੰਦੀਆਂ ਸੀਗੀਆਂ। ਤੇ ਜਦੋਂ ਇਸ ਵਾਰੀ ਮੈਂ ਘਰ ਆਇਆ, ਜਦੋਂ ਮੈਨੂੰ ਇਹਨਾਂ ਸਭ ਚੀਜ਼ਾਂ ਦਾ ਪਤਾ ਚੱਲਿਆ ਤੇ ਮੈਨੂੰ ਸਮਝ ਨਹੀਂ ਆਇਆ ਕਿ ਹੁਣ ਮੈਂ ਕੀ ਕਰਾਂ। ਫਿਰ ਦੱਸਦਾ ਆ ਕਿ ਮੈਂ ਇਹ ਪਲਾਨ ਬਣਾਇਆ ਸਾਰਾ ਕਿ ਮੈਂ ਇਹਨਾਂ ਦਾ ਮਰਡਰ ਕਰਕੇ ਉਸ ਤੋਂ ਬਾਅਦ ਅਸੀਂ ਬਾਜ਼ਾਰ ਜਾਵਾਂਗੇ ਤੇ ਘਰ ਆਣ ਕੇ ਰੌਲਾ ਪਾਵਾਂਗੇ ਕਿ ਸਾਡੇ ਘਰ ਚੋਰੀ ਹੋ ਗਈ ਹੈ, ਜੋ ਕਿ ਇਹਨੇ ਕੀਤਾ ਵੀ। ਇਹਨੇ ਜਦੋਂ ਪੁਲਿਸ ਨੇ ਬਿਆਨ ਲਏ ਇਹਦੇ ਤਾਂ ਇਹਨੇ ਕਿਹਾ ਕਿ ਮੇਰੇ ਘਰ 'ਚ ਇੰਨੀ ਕੈਸ਼ ਸੀਗੀ ਜੋ ਘਰੋਂ ਗਾਇਬ ਹੋ ਗਈ ਹੈ, ਸ਼ਾਇਦ ਕੋਈ ਚੋਰ ਆਏ ਹੋਣਗੇ, ਲੁਟੇਰੇ ਆਏ ਹੋਣਗੇ, ਜਿਨ੍ਹਾਂ ਨੇ ਮੇਰੀਆਂ ਬੇਟੀਆਂ ਦਾ ਕਤਲ ਕਰਕੇ ਉਹ ਸਾਰਾ ਪੈਸਾ ਲੈ ਕੇ ਜਿਹੜਾ ਉਹ ਫਰਾਰ ਹੋ ਗਏ ਹੈ, ਕਿਉਂਕਿ ਕੋਈ CCTV camera ਤਾਂ ਹੈ ਨਹੀਂ ਸੀ, ਇਹਨਾਂ ਤੇ ਤਾਂ ਸ਼ੱਕ ਜਾ ਹੀ ਨਹੀਂ ਸੀ ਸਕਦੇ ਤੇ ਨਾ ਹੀ ਕਿਸੇ ਨੂੰ ਕੁਝ ਪਤਾ ਲੱਗਣਾ ਸੀਗਾ। ਤੇ ਹੁਣ ਹੋਇਆ ਕੀ, ਪੁਲਿਸ ਹੈ ਜਿਹੜੀ ਜਦੋਂ ਆਪਣੀ ਆਈ ਤੇ ਆ ਜੇ ਤਾਂ ਸਭ ਕੁਝ ਬੰਦੇ ਤੋਂ ਉਗਲਵਾ ਲੈਂਦੀ ਹੈ। ਉਹੀ ਸਭ ਕੁਝ ਇਹਨਾਂ ਨਾਲ ਹੋਇਆ। ਨਾਲੇ ਸੱਚਾਈ ਹੈ ਜਿਹੜੀ ਉਹ ਕਿੰਨਾ ਚਿਰ ਛੁਪੀ ਰਹੇਗੀ। ਹੁਣ ਇਸ ਤੋਂ ਬਾਅਦ ਜਿਹੜੀ ਪੁਲਿਸ ਹੈ ਇਹਨਾਂ ਨੂੰ ਅਰੈਸਟ ਕਰਦੀ ਹੈ, ਇਹਨਾਂ ਤੇ ਕੇਸ ਫਾਈਲ ਹੁੰਦਾ ਆ। ਹੁਣ ਜਿਹੜੇ ਇਹਨਾਂ ਦੇ ਆਂਢੀ ਗੁਆਂਢੀ ਸੀਗੇ ਉਹਨਾਂ ਨੂੰ ਸਮਝ ਹੀ ਨਹੀਂ ਸੀ ਆ ਰਿਹਾ ਕਿ ਆਖਰ ਹੋਇਆ ਕੀ ਹੈ, ਕਿਉਂਕਿ ਇੱਕ ਪਿਓ ਜਿਹੜਾ ਆਪਣੀਆਂ ਧੀਆਂ ਨੂੰ ਇੰਨਾ ਪਿਆਰ ਕਰਦਾ ਸੀਗਾ, ਅਗਰ ਉਹ ਬੈਠ ਕੇ ਉਹਨਾਂ ਦੇ ਨਾਲ ਪਿਆਰ ਨਾਲ ਗੱਲ ਕਰਦਾ, ਉਹਨਾਂ ਨੂੰ ਪਿਆਰ ਨਾਲ ਸਮਝਾਉਂਦਾ ਤਾਂ ਸ਼ਾਇਦ ਉਹ ਸਮਝ ਜਾਂਦੀਆਂ, ਪਰ ਇਹਨੇ ਐਵੇਂ ਦਾ ਇੱਥੇ ਕੁਝ ਨਹੀਂ ਕੀਤਾ। ਤੇ ਜਿਹੜੇ ਗਵਾਂਢੀ ਸੀਗੇ ਇਹਨਾਂ ਦੇ, ਉਹ ਵੀ ਕਹਿੰਦੇ ਕਿ ਅਸੀਂ ਇਹਨਾਂ ਬੇਟੀਆਂ ਨੂੰ ਕਦੇ ਵੀ ਬਾਹਰ ਨਹੀਂ ਸੀ ਦੇਖਿਆ, ਸਾਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਕਿ ਇਹਨਾਂ ਦੀਆਂ ਬੇਟੀਆਂ ਐਵੇਂ ਦੀਆਂ ਹੋ ਸਕਦੀਆਂ ਆ, ਐਵੇਂ ਦਾ ਗਲਤ ਕਦਮ ਚੱਕ ਸਕਦੀਆਂ ਆ।
ਪਰ ਇੱਥੇ ਦੋਨਾਂ ਧਿਰਾਂ ਦੀ ਹੀ ਗਲਤੀ ਸੀਗੀ। ਬੇਟੀਆਂ ਨੂੰ ਵੀ ਇਹ ਸਭ ਕੁਝ ਕਰਨ ਤੋਂ ਪਹਿਲਾਂ ਆਪਣੇ ਮਾਂ-ਪਿਓ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ ਸੀਗੀ ਤੇ ਜਿਹੜਾ ਪਿਤਾ ਸੀਗਾ, ਅਗਰ ਉਹ ਇੰਨੇ ਸਾਲ ਬਾਹਰ ਰਿਹਾ ਆ ਤੇ ਉਹਨੂੰ ਆਣ ਕੇ ਉਹ ਵੀ ਆਪਣੀਆਂ ਧੀਆਂ ਨੂੰ ਬੈਠ ਕੇ ਸਮਝਾਉਂਦਾ, ਬੈਠ ਕੇ ਗੱਲ ਕਰਦਾ ਉਹਨਾਂ ਦੇ ਨਾਲ। ਪਰ ਦੋਨਾਂ ਧਿਰਾਂ ਨੇ ਹੀ ਇੱਥੇ ਇੱਕ ਦੂਸਰੇ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਆਪਣੀ ਆਪਣੀ ਮਰਜ਼ੀ ਕੀਤੀ, ਤਾਂ ਫਿਰ ਇਹ ਸਭ ਕੁਝ ਤਾਂ ਹੋਣਾ ਹੀ ਸੀ। ਪਰ ਅਸੀਂ ਕਤਲ ਨੂੰ ਕਿਸੇ ਵੀ ਸਾਈਡ ਤੋਂ ਜਾਇਜ਼ ਨਹੀਂ ਠਹਿਰਾਉਂਦੇ। ਕਿਸੇ ਦੀ ਵੀ ਜਾਨ ਲੈਣ ਦਾ ਹੱਕ ਸਾਡੇ ਕੋਲ ਨਹੀਂ, ਸਾਨੂੰ ਐਵੇਂ ਨਹੀਂ ਕਰਨਾ ਚਾਹੀਦਾ। ਕਿਸੇ ਦੀ ਜਾਨ ਲੈਣ ਵਰਗਾ ਘਿਨਾਉਣਾ ਕੰਮ ਬਿਲਕੁਲ ਨਹੀਂ ਕਰਨਾ ਚਾਹੀਦਾ। ਤੇ ਇਹ ਸੀਗੀ ਅੱਜ ਦੀ ਕਹਾਣੀ, ਪਾਕਿਸਤਾਨ ਦੀ ਇੱਕ ਫੈਮਿਲੀ ਦੀ ਕਹਾਣੀ। ਅੱਗੇ ਇਹਨਾਂ ਦੇ ਮਾਪਿਓ ਨੂੰ ਕੀ ਸਜ਼ਾ ਹੁੰਦੀ ਹੈ, ਇਹ ਆਉਣ ਵਾਲੇ ਟਾਈਮ 'ਚ ਪਤਾ ਚੱਲੇਗਾ। ਪਰ ਤੁਸੀਂ ਇਸ ਕੇਸ ਦੇ ਬਾਰੇ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਤੁਹਾਨੂੰ ਕੀ ਲੱਗਦਾ ਆ ਕਿ ਇਹ ਜੋ ਜ਼ੁਲਫਿਕਾਰ ਹੈ, ਇਹਨੇ ਠੀਕ ਕੀਤਾ ਜਾਂ ਇਹਨਾਂ ਦੀਆਂ ਬੇਟੀਆਂ ਨੇ? ਮਿਲਦੇ ਹਾਂ ਫਿਰ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।